ਲਓ ਵੀ ਮਿੱਤਰੋ, ਆਹ ਦੇਖ ਲਓ, ਆਹ ਹੋ ਰਹੀ ਹੈ ਕਟਿੰਗ ਡੱਬਿਆਂ ਦੀ। ਕਬੂਤਰ ਭੇਜਣ ਲੱਗੇ ਹਾਂ ਆਪਾਂ। ਐਂ ਕਟਿੰਗ ਕਰਨੀ ਪੈਂਦੀ ਆ ਬਈ, ਫੇਰ ਜਾ ਕੇ ਕਬੂਤਰ ਭੇਜੇ ਜਾਂਦੇ ਆ। ਆਹ ਦੇਖ ਲਓ, ਆਹ ਸਪੈਸ਼ਲ ਪੇਟੀਆਂ ਲਿਆਉਣੇ ਅਸੀਂ ਕਬੂਤਰਾਂ ਖਾਤਰ। ਆਹ ਸਾਰੀਆਂ ਦੀ ਕਟਿੰਗ ਕਰਨੀ ਹੈ, ਫਿਰ ਉਹ ਤੋਂ ਬਾਅਦ ਫਿਰ ਇਹਨਾਂ 'ਚ ਕਬੂਤਰ ਪਾ ਕੇ ਭੇਜਾਂਗੇ ਬਈ। ਕਿਸੇ ਮੇਰੇ ਵੀਰ ਨੇ ਕਬੂਤਰ ਲੈਣੇ ਹੁੰਦੇ ਨਾ, ਕੋਈ ਘਰੋਂ ਪੇਟੀ ਜਾਂ ਝੋਲਾ ਲਿਆਉਣ ਦੀ ਲੋੜ ਨਹੀਂ ਬਈ। ਉਰੇ ਆਪਣੇ ਕੋਲ ਸਾਰੇ ਸਾਧਨ ਹੁੰਦੇ ਹੈਗੇ, ਇੱਥੋਂ ਸਪੈਸ਼ਲ ਪੇਟੀ 'ਚ ਪੈਕ ਕਰਕੇ ਦਿੱਤੇ ਜਾਂਦੇ ਆ ਬਈ। ਆਏਂ ਨਹੀਂ ਹੈਗਾ ਵੀ ਆਪਾਂ ਆਮ ਗੱਲੇ ਵਾਲਿਆਂ ਵਾਂਗੂ ਵੀ ਲਿਫਾਫਿਆਂ 'ਚ ਪਾ ਕੇ ਜਾਂ ਝੋਲਿਆਂ 'ਚ ਪਾ ਕੇ ਕਬੂਤਰ ਦੇਣੇ। ਪੂਰੀ ਸੇਫਟੀ ਨਾਲ ਕਬੂਤਰ ਬਈ, ਠੀਕ ਹੈ ਨਾ, ਕਿਉਂਕਿ ਇਹਨਾਂ 'ਚ ਵੀ ਜਾਨ ਆ ਬਈ। ਤਾਂ ਕਰਕੇ ਅਸੀਂ ਪੂਰਾ ਡੱਬਿਆਂ ਦੀ ਕਟਿੰਗ ਸ਼ਟਿੰਗ ਕਰਕੇ ਨਾ ਫਿਰ ਕਬੂਤਰ ਭੇਜਦੇ ਹਾਂ ਬਈ ਅਸੀਂ, ਠੀਕ ਹੈ ਨਾ। ਇਹ ਨਹੀਂ ਹੈਗਾ ਵੀ ਅਸੀਂ ਝੋਲਿਆਂ 'ਚ ਜਾਂ ਲਿਫਾਫਿਆਂ 'ਚ ਪਾ ਕੇ ਦੇਣੇ ਆ ਬਈ ਕਬੂਤਰ। ਇਹਨੂੰ ਲਾ ਦੇ ਮਿੱਤਰਾ, ਕੱਟ ਲਾ ਦੇ ਕੱਟ, ਉਹਨੂੰ ਸੁਣਦਾ ਨਹੀਂ ਹੈਗਾ, ਤੂੰ ਲਾ ਦੇ। ਆਹ ਦਿਖਾ ਦੇ ਪੇਟੀਆਂ ਦੀ। ਚਲ ਬਸ ਬੰਦ ਕਰ ਦੇ। ਲਓ ਵੀ ਮਿੱਤਰੋ, ਆਹ ਦੇਖੋ, ਇਸ ਤਰ੍ਹਾਂ ਤਿਆਰ ਹੁੰਦੇ ਨੇ ਬਾਈ ਡੱਬੇ ਇਹ, ਠੀਕ ਆ। ਆਪਣਾ ਕੋਈ ਆਮ ਗੱਲੇ ਵਾਲਾ ਕੰਮ ਨਹੀਂ ਹੈਗਾ। ਆਹ ਦੇਖੋ, ਆਹ ਡੱਬੇ ਆਪਾਂ ਗੱਤਿਆਂ ਦੇ ਮੁੱਲ ਲਿਆਉਣੇ ਆ। ਉਦੋਂ ਬਾਅਦ ਆਹ ਦੇਖੋ, ਇਸ ਤਰ੍ਹਾਂ ਗਲੀਆਂ ਕੱਢ ਕੇ ਨਾ ਤਿਆਰ ਕਰਦੇ ਆਪਾਂ, ਚੇਪੀਆਂ ਚੂਪੀਆਂ ਲਾ ਕੇ ਦਿੰਦੇ ਆ ਪੂਰੀਆਂ ਵਧੀਆ ਚੇਪੀ ਲਾ ਕੇ, ਉੱਤੋਂ ਦੀ ਫਿਰ ਚੇਪੀ ਲੱਗੂਗੀ। ਤੇ ਆਹ ਗਲੀਆਂ ਕੱਢ ਰਹੇ ਆ ਬਾਈ, ਆਹ ਦੇਖੋ, ਇੱਕ ਪਾਸੇ ਦਾ ਕੱਢਤੀਆਂ। ਇਹ ਆ ਦੇਖੋ, ਆਹ ਗੱਤਿਆਂ ਦੇ ਡੱਬਿਆਂ 'ਚ ਗਲੀਆਂ ਕੱਢ ਰਹੇ ਆ ਬਾਈ। ਆਹ ਤਿਆਰ ਕਰੇ ਪਏ ਆ ਬਾਈ, ਠੀਕ ਆ। ਆਹ ਦੇਖੋ, ਕਬੂਤਰ ਬਿਨਾਂ ਵੀਡੀਓ ਤੋਂ ਹੀ ਕਬੂਤਰ ਜਾਈ ਜਾਂਦੇ ਨੇ, ਵੀਡੀਓ ਪਾਉਣ ਦਾ ਵੀ ਨਹੀਂ ਟਾਈਮ ਲੱਗਦਾ ਬਾਈ। ਆਹ ਦੇਖ ਲਓ, ਐਂ ਗਲੀਆਂ ਕੱਢ ਕੇ ਫੇਰ ਕਬੂਤਰ ਭੇਜਦੇ ਆ ਬਾਈ ਡੱਬਿਆਂ 'ਚ, ਠੀਕ ਆ ਬਾਈ। ਆਪਾਂ ਕੋਈ ਝੋਲੇ ਜਾਂ ਲਿਫਾਫੇ 'ਚ ਨਹੀਂ ਭੇਜਦੇ, ਕਿਉਂਕਿ ਆਪਾਂ ਨੇ ਇਹਨਾਂ ਦੇ ਸਿਰ 'ਤੇ ਹੀ ਰੋਟੀ ਖਾਣੀ ਹੈ। ਜੇ ਇਹਨਾਂ ਨੂੰ ਆਪਾਂ ਔਖੇ ਕਰੀਏ ਨਾ, ਫਿਰ ਆਪਾਂ ਨੂੰ ਰੋਟੀ ਕਿੱਥੋਂ ਮਿਲਣੀ ਆ ਬਾਈ। ਇਸ ਕਰਕੇ ਆਹ ਦੇਖੋ, ਜਮਾਂ ਸੁਖਾਲੇ ਕਰਕੇ ਤੋਰਦੇ ਆ। ਸਾਰੇ ਡੱਬਿਆਂ 'ਚ ਗਲੀਆਂ ਕੱਢਾਂਗੇ ਬਾਈ। ਪਹਿਲਾਂ ਚੀਪੀਆਂ ਲਾਈਆਂ ਨੇ ਨਾ ਸਾਰਿਆਂ ਦੇ, ਫੇਰ ਗਲੀਆਂ ਕੱਢਾਂਗੇ ਇਹਨਾਂ ਵਾਂਗੂ। ਉਦੋਂ ਬਾਅਦ ਜਦੋਂ ਕੋਈ ਕਬੂਤਰ ਲੈਣ ਆਉਂਦਾ, ਬਸ ਇਹਨਾਂ 'ਚ ਪੈਕ ਕਰਕੇ ਹੁੰਦਾ, ਚੇਪੀਆਂ ਲਾ ਕੇ ਦਿੰਦੇ ਆ ਬਾਈ, ਠੀਕ ਹੈ ਨਾ? ਕੋਈ ਪਿੰਜਰਾ ਝੋਲਾ ਕੁਛ ਲਿਆਉਣ ਦੀ ਲੋੜ ਨਹੀਂ ਘਰੋਂ ਬਾਈ। ਆਪਣੇ ਕੋਲ ਇਸ ਤਰ੍ਹਾਂ ਪੇਟੀਆਂ ਬਣ ਕੇ ਜੇ ਉਹਨਾਂ 'ਚ ਕਬੂਤਰ ਪੈਕ ਕਰਕੇ ਦਿੰਦੇ ਹਾਂ ਆਪਾਂ। ਆਹ ਦੇਖ ਲਓ, ਘਰੋਂ ਕੁਛ ਚੱਕਣ ਦੀ ਲੋੜ ਨਹੀਂ ਤੁਹਾਨੂੰ ਜਦੋਂ ਤੁਸੀਂ ਕਬੂਤਰ ਲੈਣ ਆਉਣਾ। ਪੇਟੀਆਂ ਆਪਾਂ ਬਈ ਲਿਆ ਕੇ ਰੱਖਦੇ ਹਾਂ ਪਹਿਲੀ, ਠੀਕ ਹੈ ਨਾ? ਤੇ ਆਹ ਦੇਖੋ। ਤੇ ਬਾਕੀ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ। ਵਧੀਆ ਲੱਗੀ ਤਾਂ ਜ਼ਰੂਰ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ, ਲਾਈਕ ਕਮੈਂਟ ਕਰਿਓ, ਸਬਸਕ੍ਰਾਈਬ ਵੱਧ ਤੋਂ ਵੱਧ ਕਰੋ ਬਾਈ ਜੀ, ਠੀਕ ਹੈ ਨਾ? ਸਬਸਕ੍ਰਾਈਬ ਵੱਧ ਤੋਂ ਵੱਧ ਕਰੋ। ਪਿਆਰ ਤੁਹਾਡਾ ਬਹੁਤ ਮਿਲ ਰਿਹਾ ਆਪਾਂ ਨੂੰ, ਜਿੰਨਾ ਵੀ ਕਹਦੋ ਪਿਆਰ ਉਨਾ ਹੀ ਮਿਲ ਰਿਹਾਗਾ। ਤੇ NAGRA PRODUCTION ਫੇਸਬੁੱਕ ਪੇਜ ਤੇ NAGRA PRODUCTION YouTube channel ਨੂੰ ਕਰ ਲਿਓ ਸਬਸਕ੍ਰਾਈਬ, ਬੈਲ ਵਾਲਾ ਬਟਨ ਵੀ ਦੱਬ ਦਿਓ ਤਾਂ ਕਿ ਆਉਣ ਵਾਲੀਆਂ ਵੀਡੀਓਆਂ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਮਿਲਦੇ ਹਾਂ ਜਲਦ ਹੀ ਕੋਈ ਅਗਲੀ ਵੀਡੀਓ 'ਚ, ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।